ਕੋਸ਼ਿਸ਼ ਵੀ ਕੀਤੀ ਗਈ ਅੱਜ
ਕੁੜੀ ਤੇ ਆਪੇ ਛਿੜੀ ਛੜਾਈ, ਤੁਹਾਨੂੰ ਦੱਸੀ ਤੇ ਜਾਨੀ ਆ, ਹਰ ਵਾਰੀ ਕੁੜੀ ਨੂੰ ਹੀ ਛੇੜਦੇ ਆ। ਕੁੜੀ ਇਹਨਾਂ ਦਾ ਮਰੂੰਡਾ ਜਿਹੜਾ ਚੱਕੀ ਵੱਢ ਕੇ ਚਲੇ ਗਏ। ਮੈਂ ਪਿਛਲੀ ਵਾਰੀ ਵੀ ਇਹ ਗੱਲ ਦੁਹਰਾਈ ਸੀ ਕਿ ਪੰਜ ਮੁੰਡਿਆਂ ਨੇ ਹੱਥ ਪਾਇਆ, ਮੈਡੀਕਲ ਕਰਾਓ, ਕਿੱਥੇ ਰੇਪ ਅਟੈਂਪਟ ਹੋਇਆ ਇਹਦੇ ਨਾਲ। ਮੇਰੇ ਕੋਲ ਤਿੰਨ ਕੰਪਲੇਂਟਾਂ ਆ ਥਾਣੇ ਦੀਆਂ। ਕੁੜੀ ਦਾ ਐਜ਼ it is ਬਿਆਨ ਆ, ਮੈਨੂੰ ਮੁੰਡੇ ਛੇੜਦੇ ਔਰ ਮੁੰਡੇ ਵੀ ਅੰਡਰ 18।
ਮੇਰਾ 2-3 ਮਹੀਨੇ ਪਹਿਲਾਂ ਵੀ ਹੋਇਆ ਸੀ ਇਹ ਕੁਛ ਏਦਾਂ ਦਾ।
ਜਨਵਰੀ ਚ ਹੋਇਆ ਭਾਜੀ, I have evidence. ਉਸ ਤੋਂ ਬਾਅਦ ਆ ਘਰਦਿਆਂ ਵਾਲਿਆਂ ਦੇ ਮੁੰਡਿਆਂ ਦੇ ਪੰਜ ਬੱਚਿਆਂ ਦੇ ਨਾਮ ਲਿਖੇ ਗਏ। ਬੱਚੇ ਨੇ ਜੀ ਇਹਨੂੰ ਦੇਖ ਕੇ ਟਾਵਲ ਥੱਲੇ ਸੁੱਟਿਆ, ਠੀਕ ਆ, ਉਦੋਂ ਵੀ ਇਹਨਾਂ ਨਾਲ ਰਾਜੀਨਾਮਾ ਹੋਇਆ। ਦੇਖੋ ਜੀ, ਆਪਣੇ ਬੱਚੇ ਦੇ ਬਚਾਅ 'ਚ ਹਰ ਕੋਈ ਜਿਹੜਾ ਸ਼ਰਮ ਵਾਲਾ ਬੰਦਾ ਨਾ ਅੰਦਰ ਵੜੂਗਾ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਬਾਹਰਲੇ ਤੇ ਅਸੀਂ ਪੈਸੇ ਸਾਡੇ ਕੋਲ ਹੜਪਣਗੇ। ਤੇ ਮੈਂ ਆਪਣੇ ਬੱਚਿਆਂ ਨੂੰ ਪਹਿਲੇ ਵੀ ਮੈਂ ਦੇਖ ਲਿਆ ਇੱਕ ਵਾਰੀ ਰਾਜੀਨਾਮਾ ਕਰਕੇ, ਇਹ ਨਹੀਂ ਸੁਧਰਦੇ। ਕਦੀ ਗੱਡੀ ਦੇ ਅੱਗੇ ਆਂਦਾ, ਕਦੀ ਸਾਨੂੰ ਧਮਕੀਆਂ ਕਰਾਂਦਾ। ਮੈਂ ਕੱਲੀ ਰਹਿੰਦੀ ਪਈ ਆ। ਹੁਣ ਇਹਨੇ ਮੇਰੇ ਬੱਚੇ ਨੂੰ ਗੋਲੀਆਂ ਦੀ ਧਮਕੀ ਦਿੱਤੀ, ਠੀਕ ਆ ਨਾ, ਬੰਦੇ ਬੁਲਾ ਕੇ ਇਹਨੇ ਆਪਣੇ ਤੇ ਹਮਲਾ- ਅਮਰਜੀਤ।
ਇਹ ਕਿਹਨਾਂ ਵੱਲੋਂ ਦਿੱਤੀ ਗਈ ਧਮਕੀ ਜਿਹੜੀ ਗੋਲੀ?
ਕਿਲੇ ਪਾਲ ਪਾਲ ਕੇ ਵੇਖਦੇ ਹੈਗੇ ਆ। ਅਸੀਂ ਇਹਨਾਂ ਦੀ ਪਹਿਲਾਂ ਦੀ ਮੰਮੀ ਨੂੰ ਕਿਹਾ, ਮੈਂ ਕਿਹਾ ਆਪਣੇ ਮੁੰਡੇ ਨੂੰ ਸਮਝਾ ਲੈ, ਕਹਿੰਦੀ ਨਹੀਂ ਸਮਝਾਣਾ। ਔਖੇ ਹੋ ਗਏ, ਫਿਰ ਮੁੰਡੇ ਇਹਨੇ ਸੱਦੇ। ਪਹਿਲਾਂ ਮੈਂ ਘਰ ਪਾਪਾ ਹੁਣੀ
ਮੈਂ ਚੌਂਕੀ ਗਿਆ ਜੀ ਮੇਟ।
ਨਹੀਂ, ਬਾਹਰੋਂ ਮੁੰਡੇ ਆਏ ਸੀਗੇ?
ਚੌਂਕੀ ਗਏ। ਹਾਂਜੀ, ਬਾਹਰੋਂ।
ਕਿ ਇੱਥੇ ਦੇ ਮੁੰਡੇ ਸੀਗੇ?
ਨਹੀਂ, ਇੱਥੇ ਦੇ ਹੀ ਹੈ, ਪਤਾ ਨਹੀਂ ਕਿੱਧਰ ਦੇ ਹੈਗੇ।
ਜਿਹੜਾ ਛੇੜਖਾਨੀ ਕਰਦਾ ਉਹਦਾ ਨਾਮ ਕੀ ਹੈ?
ਪ੍ਰਭ, ਪ੍ਰਭ।
ਇਹ ਕਦੋਂ ਤੋਂ ਇਹ ਸਿਲਸਿਲਾ ਚੱਲ ਰਿਹਾ ਜਿਹੜਾ ਛੇੜਦੇ?
ਜਿਹੜਾ ਛੇੜਖਾਨੀ ਨਹੀਂ ਨਹੀਂ, ਛੇੜਖਾਨੀ ਕਦੋਂ ਦੀ ਕਰਦਾ ਪਿਆ ਤੁਹਾਡਾ?
ਇਹ ਅੱਜ ਸਵੇਰੇ ਹੀ ਆਈ ਦੋ ਤਿੰਨ
ਦੋ ਦੋ ਢਾਈ ਮਹੀਨੇ ਹੋ ਗਏ।
ਅੱਛਾ, ਫੇਰ ਕੀ ਹੋਇਆ ਅੱਜ ਕੀ?
ਨਹੀਂ, ਗੱਲ ਕਦੋਂ ਹੋਈ ਸੀ? ਛੇੜਿਆ ਕਦੋਂ ਸੀ ਤੁਹਾਨੂੰ?
ਪਹਿਲਾਂ ਵੀ ਹੋਈ ਸੀਗੀ, ਪਹਿਲਾਂ ਅਸੀਂ ਕੰਪਲੇਂਟ ਦਿੱਤੀ ਸੀਗੀ, ਅੱਜ ਫੇਰ ਦੂਜੀ ਵਾਰੀ ਚਾਂਸ ਹੈਗਾ।
ਅੱਛਾ ਜੀ।
ਹਾਂਜੀ, ਤੇ ਮੇਰੇ ਦੋ ਛੋਟੇ ਬੱਚੇ ਨੇ, ਇੱਟਾਂ ਮੈਂ ਉਹਨਾਂ ਦੇ ਵਿਚਾਰੇ ਬਚ ਗਏ, ਅੰਦਰ ਮੈਂ ਭੇਜ ਦਿੱਤਾ।
ਮੈਨੂੰ ਕੁੱਟਿਆ ਕਰੇ ਮਾਰੇ।
ਤੁਹਾਡੀ ਮੈਰਿਜ ਕਿਤੇ ਹੋਰ ਹੋਈ ਹੈ?
ਮੇਰੇ ਇੱਥੇ ਹਸਬੰਡ ਕੰਮ ਕਰਦੇ ਨੇ।
ਅੱਛਾ, ਇੱਥੇ ਜੋਬ ਕਰਦੇ। ਤੁਸੀਂ ਉਹਦਾ ਘਰ ਇੱਥੇ ਆਏ ਸੀ?
ਹਾਂਜੀ, ਅਸੀਂ ਲੱਭਦੇ ਤੇ ਮਕਾਨ ਕਿਰਾਏ ਤੇ ਵੈਸੇ।
ਠੀਕ ਹੈ।
ਹਾਂਜੀ।
ਤੇ ਤੁਸੀਂ ਆਪਣੇ ਮਤਲਬ
ਮਾਇਕੇ ਪਰਿਵਾਰ ਦੀ ਰਹਿੰਦੇ ਇਸ ਟਾਈਮ ਆਪਣੇ?
ਹਾਂਜੀ।
ਠੀਕ ਹੈ ਜੀ।
ਤੇ ਪਹਿਲਾਂ ਪਾਪਾ ਹੋਣੀ ਕੋਈ ਵੀ ਨਹੀਂ ਸੀਗਾ ਘਰ।
ਮੈਂ ਚੌਂਕੀ ਗਈ ਸੀ ਮੇਰੇ ਘਰ।
ਤੇ ਮੈਂ ਸੀਗੀ ਪਹਿਲਾਂ ਤਾਂ ਦਰਵਾਜ਼ਾ ਭੰਨ ਕੇ ਗਏ, ਦਾਤ ਲੈ ਕੇ ਆਏ ਆ, ਮੈਂ ਕੁੰਡੀ ਲਾ ਲਈ ਅੰਦਰੋਂ ਦੀ।
ਅੱਛਾ, ਤੁਸੀਂ ਇਕੱਲੇ ਸੀ ਉਦੋਂ?
ਹਾਂਜੀ, ਮੈਂ ਕੱਲੀ ਸੀ। ਪਹਿਲਾਂ ਵੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਨਹੀਂ, ਅੱਜ ਹੀ?
ਹਾਂਜੀ, ਅੱਜ।
ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਅੱਜ?
ਹਾਂਜੀ, ਦਿੱਤੀ ਹੈ, 11।
ਭਾਈ 11 ਵਜੇ ਮੇਰੀ ਮੇਰੀ ਠੀਕ ਹੈ, ਪੁਲਿਸ
ਅੱਛਾ, ਉਸ ਤੋਂ ਬਾਅਦ ਕੀ ਹੋਇਆ ਸੀ ਫਿਰ?
ਬਸ ਮਾਰ ਮੂੜ ਕੇ ਸਭ ਕੁਝ ਇੱਟਾਂ ਉੱਟਾਂ ਮਾਰੀਆਂ, ਮੇਰੇ ਵੱਜੀ ਇੱਟ ਤੇ ਚੱਲ ਗਏ ਸਾਰਾ ਕੁਝ ਆਟੋ ਉੱਟੋ ਤੋੜ ਕੇ
ਨਹੀਂ ਆਈ। ਮੇਰੇ ਕਰੇ ਮਾਰੇ।
ਇਹ ਦੇਖੋ ਜੀ ਬਾਤ ਇਹ ਦੇਖੋ ਸਮਾਨ ਦੇਖੋ ਜੀ।
ਘਰ ਦਾ ਹਾਲ।
ਫਿਰ ਤੁਸੀਂ ਬਾਅਦ ਚੋਂ ਆਏ ਫਿਰ?
ਮੈਂ ਬਾਅਦ ਚੋਂ ਚੌਂਕੀ ਆਇਆ।
ਅਸੀਂ ਬਾਅਦ ਚ ਆਏ ਤਾਂ ਹਮਲਾ ਕੀਤਾ ਸਾਡੇ।
ਸਾਹਿਬ, ਮੈਂ ਆਇਆ ਅੰਦਰ ਬੜੀ ਆਈ ਕਰੇ ਇੱਥੇ ਤੇ ਇੱਥੇ ਮੈਂ ਕਰੇ ਇੱਥੇ ਤੇ ਇੱਕ ਲੱਤਾਂ ਮਾਰੀ ਪਿਸ਼ਾਬ ਜਰਾ ਨੇ।
ਮੇਰੀ ਕੁੜੀ ਨੂੰ ਕਹਿੰਦੀ 3 ਸਾਲ ਦੀ ਕੁੜੀ ਹੈ, ਗਲਤ ਕਹਿੰਦੀ ਆਪਣੇ ਮੁੰਡੇ ਥੱਲੇ ਏਦਾਂ ਕਰ।
ਆਹ ਗੁੰਟਾ ਗੁੰਟਾ ਮੇਰਾ ਇਹਨਾਂ ਨੇ।
ਕੌਣ ਕਹਿੰਦੀ ਹੈ?
ਇਹਦੀ ਮਾਂ। ਇਹ ਕੋਈ ਮਾਂ ਹੈ? ਏਦਾਂ ਦੀ ਗੰਦੀ ਔਰਤ ਹੈ ਭਾਜੀ।
ਨਹੀਂ, ਫਿਰ ਵੀ ਤੁਸੀਂ ਇੱਕ ਮਹੱਲੇ 'ਚ ਰਹਿੰਦੇ ਹੋ, ਇਦਾਂ ਦੀ ਗੱਲ ਕਿਉਂ ਮਤਲਬ ਕਰਦੇ ਨੇ ਉਹ ਵੀ?
ਇਹ ਕੁੰਡੇ ਕੱਢਦੇ ਨੇ।
ਤੁਸੀਂ ਮਹੱਲੇ ਸਾਨੂੰ ਮਹੱਲੇ ਵਾਲਾ ਮਨਾ ਕੀਤਾ, ਤੁਸੀਂ ਬਾਹਰੋਂ ਬੰਦਾ ਕੋਈ ਨਹੀਂ ਬੁਲਾਉਣਾ, ਤੁਸੀਂ ਆਪਾਂ ਮਹੱਲੇ ਬਹਿ ਕੇ ਗੱਲ ਕਰ ਲਓ।
ਕਿਸ ਚੀਜ਼ ਦੀ ਖੁੰਦਕ ਕੱਢਦੇ?
ਅਸੀਂ ਮਹੱਲੇ ਵਾਲਾ ਕਹਿਣਾ ਮੰਨਿਆ, ਅਸੀਂ ਕਿਸੇ ਨੇ ਨਹੀਂ ਬੁਲਾਇਆ।
ਅੱਛਾ, ਮੁੰਡੇ ਇਹਨਾਂ ਦੇ ਘਰ ਆਉਂਦੇ ਜਾਂਦੇ ਰਹਿੰਦੇ ਆ ਤੇ ਉਹਨਾਂ ਵੱਲੋਂ ਛੇੜਖਾਨੀ ਕੀਤੀ ਜਾਂਦੀ ਤੁਹਾਡੇ ਨਾਲ?
ਸਾਰਾ ਕੁਝ।
ਭਾਈ, ਮੇਰੇ ਗੁੱਟਾ ਹੀ ਗੋਟਾ ਦੇਖੋ।
ਗੁੱਠਾ ਹੀ ਟੁੱਟ ਗਿਆ ਜੀ।
ਮੈਂ ਗੁੱਟਾ ਹੀ ਟੁੱਟ ਗਿਆ, ਮੇਰੇ ਗੱਡੀ ਆਟੋ ਸਾਹ ਭੰਟਾ ਮੇਰੇ ਬਾਹਰ ਤੋਂ ਚੋਰੀ।
ਪੁਲਿਸ ਨੂੰ ਫੋਨ ਕੀਤਾ ਗਿਆ?
ਇੱਕੋ ਹੀ ਮਿਹਨਤ ਦਾ ਇੱਕੋ ਹੀ ਤੁਹਾਡੇ ਕੋਲ ਰੋਜ਼ਗਾਰ ਸੀਗਾ, ਆਟੋ ਚਲਾਉਂਦੇ ਸੀ ਤੁਸੀਂ।
ਪੁਲਿਸ ਨੂੰ ਕਿਹਾ 11 ਵਜੇ ਦਾ ਪਹੁੰਚ ਗਏ।
ਅਸੀਂ ਤੁਹਾਡੀ ਪਹਿਲਾਂ ਵੀ ਖਬਰ ਕੀਤੀ ਹੈ।
ਪਰ ਅੱਜ ਉਹਨੂੰ ਹੀ ਤੋੜਤਾ, ਕਿਵੇਂ ਦੇਖਦੇ ਹੋ ਕਿ ਮਿਹਨਤ ਕਰਦੇ ਹੋ, ਉਹਦੇ ਉੱਪਰ ਹੀ ਕੰਮ ਕਰਦੇ ਹੋ?
ਹਾਂਜੀ, ਉਹ ਕੁਛ ਮੈਂ ਅੰਨਾ ਜੀ, ਮੈਂ ਕੰਮ ਕਰ ਨਹੀਂ ਸਕਦਾ। ਮੈਂ ਮੁੰਡਾ ਮੇਰਾ ਰੋਟੀ ਖਵਾਉਂਦਾ ਸੀ ਸਾਨੂੰ, ਤੇ ਹੁਣ ਰੋਟੀ ਕਿੱਥੋਂ ਖਾਣੀ ਹੈ? ਅਸਮਾਨ ਕਿੱਦਾਂ?
ਤੇ ਬਾਬਾ ਜੀ, ਤੁਸੀਂ ਦੱਸ ਰਹੇ ਸੀ ਕੁਝ, ਤੁਹਾਨੂੰ ਵੀ ਕਹਿੰਦੇ, ਤੁਹਾਨੂੰ ਵੀ ਕਹਿ ਰਹੇ ਸੀਗੇ?
ਮੈਨੂੰ ਕਹਿੰਦੀ, ਅੰਕਲ ਜੀ, ਗੱਲ ਨਾ ਕਰਿਓ ਕਿਸੇ ਨਾਲ। ਮੈਂ ਕੀ ਕਹਿੰਦੀ, ਅੰਕਲ ਜੀ, ਤੁਹਾਡੇ ਨਾਲ ਗੱਲ ਕਰਨੀ। ਮੈਂ ਕੀ ਗੱਲ ਕਰਨੀ? ਕਹਿੰਦੀ, ਮੈਨੂੰ ਕੋਈ ਐਨਾ ਹੀ ਬੰਦਾ ਲੱਭ ਦੇ ਕਿਹੜਾ ਮੇਰਾ ਟਾਈਮ ਪਾਸ ਕਰੀ ਜਾਵੇ।
ਇਹ ਕਿੰਨੇ ਗੱਲ ਕਹੀ ਤੁਹਾਨੂੰ?
ਇਹ ਐਨਾ ਹੀ ਮਾਂ ਨੇ।
ਅੱਛਾ ਜੀ।
ਜੇ ਮੈਂ ਕਿਹਾ ਮੈਂ ਤੇਰੇ ਪਿਓ ਬਰਾਬਰ ਹੈਗਾ ਵਾਂ, ਮੈਂ ਮੇਰੇ ਨਾਲ ਗੱਲ ਕਰੀ ਚੰਗੀ ਲੱਗਦੀ ਤੂੰ? ਬਾਅਦ ਚ ਮੈਂ ਘਰ ਆ ਗਿਆ ਵਾਂ। ਬਾਅਦ ਚ ਇਹਨੇ ਕੀ ਕੀਤਾ ਜੀ, ਆਪਣੇ ਮੁੰਡੇ ਨੂੰ ਬਾਹਰੋਂ ਬੁਲਾਇਆ।
ਅੱਛਾ ਜੀ।
ਮੁੰਡਾ ਬਾਹਰੋਂ ਆਇਆ, ਦੂਜੇ ਮੇਰੇ ਆਰੇ ਖਿੱਚੇ ਪੰਜ ਛੇ ਚਪੇੜਾਂ ਮਾਰੀ।
ਤੁਹਾਡੇ?
ਮੇਰੀ ਮੇਰੀ ਪੱਗ ਵੀ ਲਾਤੀ, ਮੇਰੇ ਚਪੇੜੇ ਮਾਰੀ।
ਪੱਗ ਵੀ ਉਤਾਰੀ।
ਨਹੀਂ, ਜਿਹੜਾ ਤੇ ਹਮਲਾ ਅੰਦਰ ਕੀਤਾ, ਇਹ ਕਿੰਨੇ ਬਾਹਰਲੇ ਬੰਦਿਆਂ ਨੇ ਕੀਤਾ?
ਇਹ ਬਾਹਰਲੇ ਬੰਦਿਆਂ ਨੇ, ਆਪ ਹੀ ਵਿੱਚ।
ਮਤਲਬ ਉਹਨਾਂ ਦੇ ਨਾਲ ਹੀ ਬੰਦੇ ਆਏ ਸੀ?
ਹਾਂ, ਨਾਲ ਹੀ
ਆਪ ਉਹਨਾਂ ਜੀ, ਓਏ ਮੁੰਡੇ ਮੈਂ ਚੇਰਾ ਮਾਰੀ ਇਹ ਮੁੰਡੇ ਨੇ।
ਅੱਛਾ ਜੀ।
ਮੈਂ ਚੇਰਾ ਮੈਂ ਕਰੇ ਮਾਰੇ ਸਿਰ ਤੇ, ਲਾਭ ਮੁੰਡਾ ਹੈ, ਓਏ ਸਿਰ ਕਰੇ ਮੈਂ।
ਇਹ ਕੀ ਕਾਰੋਬਾਰ ਕਰਦੇ ਭਾਜੀ?
ਇਹ ਬਦਮਾਸ਼ ਹੈ ਮੁੰਡਾ, ਵੱਡਾ।
ਕੋਈ ਕੰਮ ਨਹੀਂ ਕਰਦੇ। ਇਹ ਘਰ ਮੈਂ ਬਾਹਰ ਹੈ, ਬੁੱਢਾ ਜਿਹਾ ਘਰ ਹੈ, ਬਾਹਰ ਹੈ।
ਦਿਖਾਈਓ ਕਿੱਥੇ ਤੋੜ ਭੰਨ ਕਿੱਥੇ ਹੋਈ।
ਇਹ ਦੇਖੋ ਜੀ।
ਬਿਲਕੁਲ, ਇਹ ਦੇਖ ਸਕਦੇ ਹੋ।
ਸੋ ਦੇਖ ਸਕਦੇ ਹੋ ਘਰ ਦਾ ਜਿਹੜਾ ਕਿ ਤੋੜ, ਜਿਹੜਾ ਸਾਡਾ ਤੋੜ ਫੋੜ ਜਿਹੜੀ ਹੋਈ ਆ, ਹਰ ਇੱਕ ਚੀਜ਼ ਘਰ ਦੀ ਜਿਹੜੀ ਤੋੜ ਦਿੱਤੀ ਗਈ। ਸੋ ਦੱਸਿਆ ਜਾ ਰਿਹਾ 40 ਤੋਂ 50 ਲੜਕੇ ਸੀਗੇ ਜਿਨ੍ਹਾਂ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ। ਸੋ ਇੱਟਾਂ ਔਰ ਤੇਜ਼ ਹਥਿਆਰਾਂ ਨਾਲ ਜਿਹੜਾ ਹਮਲਾ ਹੋਇਆ, ਦੇਖ ਸਕਦੇ ਹੋ ਕਿਸ ਤਰ੍ਹਾਂ ਗੇਟ ਦੇ ਉੱਪਰ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ। ਸੋ ਲਾਈਵ ਤਸਵੀਰਾਂ ਤੁਹਾਡੇ ਸਾਂਝੇ ਕਰ ਰਹੇ ਸਭ ਕਾਲਾ ਸੰਘਿਆ ਰੋਡ ਦੀਆਂ, ਜਿੱਥੇ ਕਿ ਇੱਕ ਘਰ ਦੇ ਉੱਪਰ ਗਵਾਂਢੀਆਂ ਦਾ ਲੜਕਾ ਸੀਗਾ ਤੇ ਨਾਲ ਉਹਦੇ ਜਿਹੜੇ ਲੜਕੇ ਸੀ 40 ਤੋਂ 50, ਸੋ ਉਹਨਾਂ ਵੱਲੋਂ ਜਿਹੜਾ ਕਿ ਘਰ ਦੇ ਅੰਦਰ ਹਮਲਾ ਕੀਤਾ ਜਾਂਦਾ, ਇੱਟਾਂ ਮਾਰੀਆਂ ਜਾਂਦੀਆਂ।
ਭਾਈ, ਇੱਕ ਪੁਲਿਸ ਆਇਆ ਚਲੇ ਗਿਆ ਨਾਲ ਹੀ ਵੇਖਣੇ।
ਅੱਛਾ।
ਉਸ ਤੋਂ ਬਾਅਦ ਕੋਈ ਪੁਲਿਸ ਨਹੀਂ ਆਈ ਕੁਛ।
ਕੰਪਲੇਂਟ ਲਿਖੀ ਗਈ ਤੁਹਾਡੇ ਵੱਲੋਂ?
ਗੱਲ ਮੇਰੀ ਲਿਖੀ ਵੇਟ ਭਾਈ ਆਏਗਾ ਪੁਲਿਸ ਕਰੇ ਘਰ, ਪੁਲਿਸ ਹੈ ਨਹੀਂ, ਸਾਈ ਪੁਲਿਸ ਬੀਜੀ ਘਰੇ।
ਮੈਂ ਪੁਲਿਸ ਵਾਲਾ ਗਿਆ ਸੀ, ਮੈਂ ਬੰਦੇ ਭੇਜੋ ਪੁਲਿਸ ਵਾਲੇ। ਕਹਿੰਦਾ ਉਹ ਬੰਦਾ ਹੈ ਨਹੀਂ ਕੋਈ। ਕਹਿੰਦਾ ਤੁਹਾਨੂੰ ਪੱਕੀ ਸਿਕਿਉਰਿਟੀ ਦੇ ਰਹੀ। ਕਹਿੰਦਾ ਬੰਦੇ ਹੈ ਨਹੀਂ, ਆਪਾਂ ਕਿੱਥੋਂ ਬੰਦੇ ਭੇਜੀਏ? ਅੱਜ ਤੱਕ ਬੰਦਾ ਕੋਈ ਨਹੀਂ ਆਇਆ ਜੀ।
ਇਹ ਲੜਾਈ ਸਾਰੀ ਛੇੜਛਾੜ ਨੂੰ ਲੈ ਕੇ ਹੋਈ ਹੈ?
ਹਾਂਜੀ।
ਉਹ ਤੋਂ ਪਹਿਲੇ ਤਾਂ ਨਹੀਂ ਕੋਈ ਤੁਹਾਡੇ ਰੰਜਿਸ਼ ਸੀ ਕੋਈ? ਨਹੀਂ, ਇਕੱਲੀ ਛੇੜਛਾੜ।
ਘੂਰ ਕੇ ਵੱਟ ਕੇ ਦੇਖਦਾ ਡੇਲੇ ਪਾ ਕੇ।
ਮੁੰਡੇ ਬਾਹਰੋਂ ਬੁਲਾ ਕੇ ਲਿਆਂਦਾ ਜੀ।
ਆਪਣੇ ਦੋਸਤਾਂ ਨੂੰ ਸੱਦਦਾ ਹੈਗਾ, ਮੁੰਡੇ ਸਾਡੇ ਘਰ ਵੱਲ ਇਸ਼ਾਰੇ ਕਰਕੇ ਬੰਦਾ ਗੰਦੇ ਗੰਦੇ ਇਸ਼ਾਰੇ
ਐਦਾਂ ਕਰਦਾ ਭਾਈ, ਗੰਦੇ ਨੂੰ ਇਦਾਂ ਹੀ ਕਰਦਾ ਸੀ ਬਾਈ ਵਿੱਚ।
ਤੇ ਤੁਸੀਂ ਕਦੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ?
ਅਸੀਂ ਮਾਂ ਨੂੰ ਕਿਹਾ।
ਕੁਛ ਨਹੀਂ ਕਹਿਣਾ।
ਅਸੀਂ ਉਹਦੀ ਮਾਂ ਨੂੰ ਕਿਹਾ, ਆਪਣੇ ਬੱਚਿਆਂ ਨੂੰ ਸਮਝਾਓ। ਉਹ ਕਹਿੰਦੀ ਕੋਈ ਨਹੀਂ, ਅਸੀਂ ਸਮਝਾਉਂਦੇ ਨਹੀਂ ਹੁੰਦੇ, ਅਸੀਂ ਬਹੁਤ ਕੁਛ ਕਰਨਾ। ਕਹਿੰਦੀ ਮੈਂ ਆਪਣੇ ਮੇਰੇ ਮੁੰਡਿਆਂ ਅੱਗੇ ਕੁੜੀ ਆਪਣੀ ਪਾ। ਮੈਨੂੰ ਕਹਿੰਦੀ ਦੋਤੀ ਆਪਣੀ ਮੇਰੇ ਬੱਚਿਆਂ ਥੱਲੇ ਪਾ।
ਨਹੀਂ ਨਹੀਂ, ਉਹਨਾਂ ਦਿਖਾਓ।
ਉਹ ਉਹਨਾਂ ਨੇ ਕਿਹਾ ਜੀ, ਉਹਨਾਂ ਨੇ ਕਿਹਾ
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ? ਮੈਂ ਮਨਸ਼ੂ ਭਾਈ।
ਕੀ ਗੱਲਬਾਤ ਹੋਈ ਮਨਸ਼ੂ ਜੀ ਤੁਹਾਡੇ ਨਾਲ ਜੀ?
ਭਾਈ, ਗੱਲਬਾਤ ਏਦਾਂ ਹੋਈ, ਮੈਂ ਚੌਂਕੀ ਗਿਆ, ਮੇਰੇ ਕਾ ਮੇਰੀ ਭੈਣ ਨੂੰ ਛੇੜ ਦੇ ਸੀ। ਮੈਂ ਚੌਂਕੀ ਗਿਆ, ਚੌਂਕੀ ਮੇਰੇ ਕਾ ਕੀ ਗੱਲ ਹੋਇਆ ਗਿਆ ਸੀ ਹੈ। ਮੈਂ ਆਇਆ ਘਰੇ, ਸਿੱਧੇ ਕਰੇ ਕੋਲੇ ਮਾਰੇ ਪਏ ਮੇਰੇ ਸਿਰੇ ਮਾਰੇ।
ਦਰਵਾਜ਼ਾ ਬੰਦ ਆ ਮੈਨੂੰ।
ਦਰਵਾਜ਼ਾ ਮਾਰਿਆ, ਬਾਹ ਗੂਟਾ ਗੋਟਾ ਮੇਰਾ।
ਹੈ, ਮੇਰੇ ਪਾਪਾ ਨੇ ਕੁੱਟਿਆ, ਮੇਰੀ ਭੈਣ ਨੂੰ ਕੁੱਟਿਆ। ਕਹਿੰਦੇ ਆਪਣੀ ਛੋਟੀ ਕੁੜੀ ਦੇ ਹਿੰਦੀ ਬਾਰੇ ਪਾ ਕੇ ਮੇਰੇ ਮੁੰਡੇ ਖੇਲੇ 35 40 ਮੁੰਡੇ, 50 ਮੁੰਡੇ ਆਏ, ਹਮਲਾ ਕੀਤਾ ਸਾਡੇ। ਮੈਂ ਪਿੱਛੇ ਲੱਤਾਂ ਮਾਰੀ।
ਕਿਰਪਾਨਾਂ ਕੋਲ।
ਤੁਹਾਨੂੰ ਛੇੜਦੇ ਸੀਗੇ ਜੀ?
ਹਾਂਜੀ।
ਕੀ ਗੱਲਬਾਤ ਕੀ ਹੋਈ ਸੀ, ਦੱਸੋ ਜੀ।
ਮੈਂ ਇਕੱਲੀ ਸੀਗੀ, ਪਹਿਲਾਂ ਦੋ ਮੁੰਡੇ ਆਏ, ਗੇਟ ਭੰਨ ਗਏ।
ਅੱਛਾ ਜੀ।
ਸਾਰਾ ਕੁਝ, ਦਾਤ ਪਕੜੀ ਲੋਹੇ ਦੀ ਮਾਰਨ, ਮੈਂ ਫਿਰ ਵੀ ਕੁੰਡੀ ਲਾ ਕੇ ਰੱਖੀ ਹੈ। ਫਿਰ ਮੈਂ ਪਹਿਲਾਂ ਬੱਚੀ, ਹੁਣ ਫਿਰ ਦੂਜੀ ਵਾਰੀ ਹਮਲਾ ਕੀਤਾ ਇਹਨਾਂ ਇਹਨਾਂ ਨੇ।
ਅੱਛਾ ਜੀ। ਕਿੰਨੇ ਜਣੇ ਆਏ ਸੀਗੇ ਹਮਲਾ ਕਰਨ?
30 ਜਾਣੇ ਸੀਗੇ, ਕਾਫੀ ਮੁੰਡੇ। ਮੇਰੇ ਕੋਲ ਵੀਡੀਓ ਵੀ ਪਈ ਮੁੰਡਿਆਂ ਦੀ।
ਹਥਿਆਰ ਕਿਹੜੇ ਕਿਹੜੇ ਸੀਗੇ?
ਦਿਖਾਓ, ਵੀਡੀਓ ਦਿਖਾਓ।
ਹਥਿਆਰ ਕਿਹੜੇ ਕਿਹੜੇ ਸੀਗੇ ਜੀ ਉਹਨਾਂ ਕੋਲ?
ਹਥਿਆਰ ਲੋਹੇ ਦੇ ਨਹੀਂ ਹੁੰਦੇ।
ਅੱਛਾ ਜੀ, ਲਿਆਓ ਲਿਆਓ।
ਅੱਜ ਵੀਡੀਓ ਦਿਖਾਓ।
ਮੇਰਾ ਮੇਰਾ ਫੋਨ ਖੋਂਦੇ ਸੀਗੇ।
ਬਾਦਲ, ਬਾਦਲ ਨੂੰ ਆਵਾਜ਼।
ਛੇੜਿਆ ਕੌਣ ਸੀ ਤੁਸੀਂ ਨੂੰ?
ਛੇੜ ਤਾਂ ਪ੍ਰਭੇ ਦਾ ਮੁੰਡਾ, ਦੇਖੋ ਕਿੰਨੇ ਮੁੰਡੇ।
ਸੋ ਆਹ ਦੇਖ ਲਓ ਜੀ, ਵੀਡੀਓ ਹੈ ਜੀ, ਜਿਹੜੇ ਮੁੰਡੇ ਕੁੱਟਮਾਰ ਕਰਨ ਆਇਆ ਘਰ ਦੇ ਵਿੱਚ ਆ ਕੇ, ਜਿਨ੍ਹਾਂ ਨੇ ਤੋੜ ਭੰਨ ਕੀਤੀ ਹੈ ਜੀ। ਦੇਖ ਸਕਦੇ ਹੋ ਹਾਲਾਤ ਇਸ ਵਕਤ। ਕੁੜੀ ਨੂੰ ਛੇੜਦੇ ਸੀਗੇ ਤੇ ਛੇੜਦੇ ਛੇੜਦੇ ਦੱਸਦੇ ਕਿ ਹਮਲਾ ਕੀਤਾ ਇਹਨਾਂ ਨੇ ਘਰ ਦੇ ਵਿੱਚ ਆ ਕੇ।
ਹਾਂਜੀ।
ਜਦੋਂ ਕੰਪਲੇਂਟ ਕੀਤੀ ਕਿ ਕੁੜੀ ਨੂੰ ਨਾ ਛੇੜੋ, ਤੇ ਉਸ ਦੌਰਾਨ ਹਮਲਾ ਹੋਇਆ ਘਰ ਦੇ ਵਿੱਚ ਜੀ।
ਆਹ ਦੇਖੋ ਕਿੰਨਾ ਮੁੰਡਾ।
ਚੱਲ ਰਹਿਣ ਦੇ ਕੋਈ ਨੀ।
ਆਹ ਦੇਖੋ ਕਿੰਨਾ ਮੁੰਡਾ, ਦੇਖੋ। ਐਦਾਂ ਦੀ ਵੀ ਕੋਈ ਮਾਂ ਹੈਗੀ?
ਕਹਿੰਦੇ ਕੀ ਤੁਹਾਨੂੰ, ਕਹਿੰਦੇ ਕੀ?
ਸਰਬਜੀਤ ਕੌਰ।
ਹਾਂਜੀ ਮੈਡਮ।
ਵਾਈਫ ਆਫ ਜਗਦੀਪ ਸਿੰਘ। ਭਾਜੀ, ਇਹਨਾਂ ਦਾ ਝਗੜਾ ਸਾਡਾ ਜਨਵਰੀ ਤੋਂ ਹੀ ਹੋ ਰਿਹਾ। ਇਸ ਬੰਦੇ ਨੇ ਮੈਨੂੰ ਪ੍ਰਪੋਜ਼ ਕੀਤਾ ਕਿ ਤੇਰਾ ਹਸਬੰਡ ਬਾਹਰ ਆ, ਤੇਰੀ ਮੈਂ ਕਾਲੇ ਸੰਗੇ ਕਿਸੇ ਬੰਦੇ ਨਾਲ ਗੱਲਬਾਤ ਕਰਾ ਦਿੰਦਾ ਆ, ਠੀਕ ਹੈ ਜੀ।
ਇਹ ਕਿੰਨੇ ਕੀਤਾ ਸੀ?
ਇਹ ਕੁੜੀ ਦੇ ਫਾਦਰ ਨੇ। ਉਸ ਟਾਈਮ ਭਾਜੀ ਸਾਡਾ ਝਗੜਾ ਹੋਇਆ, ਮੈਂ ਇਹਦੇ ਲਗਾਈਆਂ, ਟੂ ਬੀ ਵੈਰੀ ਕਲੀਅਰ, ਕਿਉਂਕਿ ਕਿਸੇ ਦੀ ਜਨਾਨੀ ਨੂੰ ਤੁਸੀਂ ਹੱਥ ਪਾਉਂਗੇ, ਉਹਨੇ ਤਾਂ ਅੱਗੇ ਸਿੱਟਣੀਆਂ ਹੀ ਆ। ਉਦੋਂ ਇਹਨਾਂ ਨੇ ਕੀ ਕੀਤਾ, ਸਾਡੇ ਨਾਲ ਰਾਜੀਨਾਮਾ ਕਰਾਉਣ ਲਈ ਆਪਣੀ ਕੁੜੀ ਅੱਗੇ ਕਰਤੀ। ਕੁੜੀ ਇਹਨਾਂ ਦੀ ਨੇ ਪਹਿਲੇ ਵੀ ਆ ਜਿਹੜਾ ਪਿੱਛੇ ਘਰ ਦੇਖ ਰਹੇ, ਇਹਨਾਂ ਦੇ ਪੰਜ ਬੱਚਿਆਂ ਦੇ ਨਾਬਾਲਿਗਾਂ ਦੇ ਨਾਮ ਲਿਖਿਆ, ਮੈਨੂੰ ਛੇੜਖਾਨੀ ਕੀਤੀ। ਇਹ ਸਭ ਨਾਲ ਲੜਦੇ ਆ, ਕੁੜੀ ਅੱਗੇ ਕਰ ਦਿੰਦੇ ਆ। ਉਦੋਂ ਵੀ ਸਾਡੇ ਬੱਚੇ ਤੇ ਪ੍ਰੈਸ਼ਰਾਈਜ਼, ਮੈਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਡੇ ਮੁੰਡੇ ਤੇ ਪਰਚਾ ਕਰ ਦਾਂਗੇ, ਤੁਹਾਡੇ ਮੁੰਡੇ ਨੇ ਪੰਜ ਜਣਿਆਂ ਨੇ ਹੱਥ ਪਾਇਆ ਜੀ। ਜਦ ਕਿ ਉਸ ਟਾਈਮ ਮੇਰਾ ਮੁੰਡਾ ਮਲੇਸ਼ੀਆ ਤੋਂ 8:30 ਵਜੇ ਰਾਤ ਨੂੰ ਆਇਆ।
ਮਾਮਲਾ ਕਦੋਂ ਦਾ?
ਇਹਨਾਂ ਨੇ, ਇਹ ਜਨਵਰੀ ਦਾ ਜੀ, ਇਹਨਾਂ ਨੇ 35 40 ਨਿਹੰਗ ਸਿੰਘ ਮੇਰੇ ਘਰ ਵਾੜੇ ਕੱਲੀ ਜਨਾਨੀ ਦੇ, ਹੈ ਨਾ ਜੀ।
ਅੱਜ ਕੀ ਹੋਇਆ ਸੀ? ਮੈਡਮ, ਇੱਕ ਮਿੰਟ।
ਉਸ ਟਾਈਮ ਮੈਂ ਕੰਪਲੇਂਟ ਕੀਤੀ, ਪੂਰੇ ਮਹੱਲੇ ਨੇ ਕੰਪਲੇਂਟ ਕੀਤੀ with number and with name. ਕੋਈ ਕਾਰਵਾਈ ਨਹੀਂ ਹੋਈ। ਸਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ, ਤੁਸੀਂ ਜੀ ਚਲੋ ਰਾਜੀਨਾਮਾ ਕਰ ਲਓ, ਤੁਹਾਡੇ ਬੱਚੇ ਦਾ ਫਿਊਚਰ ਆ। ਚਲੋ ਜੀ, it's okay, ਅਸੀਂ ਕਰ ਲਿਆ। ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਇਹਦੀ ਕੁੜੀ, ਇਹਦਾ ਮੁੰਡਾ, ਜਿੰਨੇ ਮੁੰਡੇ ਆਂਦੇ ਮੈਨੂੰ ਟਾਰਗੇਟ ਕਰਦੇ। ਮੇਰੇ ਹਸਬੰਡ ਬਾਹਰ ਆ, ਮੇਰੇ ਬੱਚੇ ਛੋਟੇ ਆ, ਵੱਡਾ ਬੇਟਾ ਮੇਰਾ ਸ਼ਾਪ ਤੇ ਹੁੰਦਾ, ਠੀਕ ਆ। ਅਸੀਂ ਲੜਾਈ ਝਗੜੇ ਵਾਲੇ ਹੈ ਨਹੀਂ। ਇਹਨਾਂ ਨੂੰ ਗੁਰੂ ਨਾਨਕ ਮਹੱਲੇ ਉਹਨਾਂ ਦਾ ਰਿਕਾਰਡ ਕਢਾਓ, ਉੱਥੋਂ ਵੀ ਕੁੱਟ ਕੇ ਕੱਢਿਆ। ਮੇਰੇ ਕੋਲ ਕੁੜੀ ਦੀਆਂ ਤਿੰਨ ਕੰਪਲੇਂਟਾਂ ਐਜ਼ it is, ਮੁੰਡੇ ਛੇੜਦੇ, ਮੁੰਡੇ ਛੇੜਦੇ। ਕੁੜੀ ਵਿਆਹੀ ਆ, ਆਪਣੇ ਹਸਬੰਡ ਨੂੰ ਨਿਹੰਗਾ ਕੋਲ ਕਟਵਾਇਆ ਇਹਨੇ 10 ਦਿਨ ਪਹਿਲੇ। ਬਾਇਓਡਾਟਾ ਕੱਢੋ ਸਾਰਾ, ਮੈਂ ਤੁਹਾਨੂੰ ਵਿਦ ਐਵੀਡੈਂਸ ਦਊਂਗੀ, ਠੀਕ ਆ। ਫਿਰ ਇਹਨਾਂ ਨੇ ਕੁੜੀ ਇੱਥੇ ਰਹਿੰਦੀ ਕੀ ਕਰਨ ਨੂੰ ਆ? ਤੁਸੀਂ ਸੋਚੋ, ਜੇ ਕੋਈ ਬੰਦਾ ਬੀਇੰਗ ਅ ਹਿਊਮਨ, ਜੇ ਸਾਡੀ ਗਲੀ ਦੇ ਵਿੱਚ ਹਰ ਕੋਈ ਦੂਜਾ ਮੁੰਡਾ ਸਾਡੀ ਕੁੜੀ ਨੂੰ ਹੱਥ ਪਾਣ ਡਿਆ, ਸਾਡੀ ਕੁੜੀ ਮਰੂੰਡਾ ਹੈ? It means ਸਾਡੀ ਕੁੜੀ ਮੁੰਡਿਆਂ ਵਿੱਚ ਇਨਵੋਲਵ ਹੁੰਦੀ ਪਈ ਆ, ਠੀਕ ਹੈ ਨਾ? ਹਰ ਕੋਈ ਨਾਬਾਲਿਗ ਮੁੰਡੇ ਜਿਹੜੇ ਆ, ਉਹ ਦੋ ਬੱਚਿਆਂ ਦੀ ਮਾਂ ਨੂੰ ਹੱਥ ਪਾਣਗੇ? ਸੇਮ ਐਜ਼ it is ਇਹਨਾਂ ਨਾਲ ਹੁੰਦਾ ਪਿਆ ਏ। ਫਿਰ ਅੱਜ ਇਹਨਾਂ ਨੇ ਕੋਈ ਬੰਦੇ ਬੁਲਾਏ, ਆਪਣੇ ਤੇ ਕੀਤਾ, ਮੇਰੇ ਕੋਲ
ਮੈਡਮ, ਉਹੀ ਸਵਾਲ, ਇੱਕ ਮਿੰਟ।
ਅੱਜ ਹੋਇਆ ਕੀ?
ਅੱਜ ਮੇਨ ਦੱਸੋ, ਅੱਜ ਕੀ ਹੋਇਆ ਸੀ ਜਿਹੜਾ?
ਇਹਨਾਂ ਨੇ ਜੀ ਮੇਰੇ ਬੱਚੇ ਸਕੂਲੋਂ ਆਏ, ਮੈਂ ਆਪਣੇ ਪਲਾਟ ਤੇ ਸੀਗੀ, ਤੁਸੀਂ ਉਧਰੋਂ ਵੀ ਜਾ ਕੇ ਕਲੀਅਰ ਆਊਟ ਕਰ ਸਕਦੇ, ਸਾਡੇ ਮਿਸਤਰੀ ਲੱਗੇ। ਮੈਂ ਸਵੇਰ ਦੀ 9 ਵਜੇ ਦੀ ਗਈ ਹੋਈ ਆ। ਮੈਂ ਘਰੇ ਆਈ, ਇਹਨਾਂ ਨੇ ਮੇਰੇ ਮੁੰਡਿਆਂ ਨੂੰ, ਚਾਬੀ ਸੀਗੀ ਉਹ ਸਾਡੇ ਨੇਬਰ ਕੋਲ, ਬੱਚੇ ਬਾਹਰ ਖੜੇ ਹੋਏ ਸਕੂਲ ਯੂਨੀਫਾਰਮ 'ਚ। ਇਹਦੀ ਕੁੜੀ ਨੇ ਤੇ ਮੇਰੇ ਆਂਦੇ ਨੂੰ ਇਹ ਬੱਚਿਆਂ ਨੂੰ ਗਾਲਾਂ ਕੱਢੀਆਂ। ਮੇਰੇ ਬੱਚੇ ਨੇ ਮੈਨੂੰ ਫੋਨ ਕਰਕੇ ਦੱਸਿਆ, ਮੰਮਾ ਕਹਿੰਦੇ ਅੱਖਾਂ 'ਚ ਨਾ ਸਾਡੇ ਸੂਏ ਮਾਰ। ਇਹ ਸਾਨੂੰ ਜੀ ਕੋਈ ਅੰਮ੍ਰਿਤਪਾਲ ਦੇ ਨਾਲ ਗੋਗੀ ਆ ਕਿ ਕੀ ਉਹ ਮੁੰਡੇ ਦਾ ਨਾਂ, ਉਹਦੀ ਧਮਕੀ ਦਿੰਦੇ ਕਿ ਬੁੜਾ ਕਹਿੰਦਾ ਇਹਨਾਂ ਦਾ ਅਮਰਜੀਤ ਸਿੰਘ ਕਹਿੰਦਾ ਇਹਦੇ ਤਿੰਨੇ ਮੁੰਡੇ ਮੈਂ ਗੋਲੀ ਨਾਲ ਮਰਵਾਣੇ ਆ, ਉਹ ਮੈਂ ਪਹਿਲੇ ਦਾ ਟਾਰਗੇਟ ਕੀਤਾ ਹੋਇਆ। ਕੁੜੀ ਇਹਦੀ ਕਹਿੰਦੀ ਕਿ ਤੁਹਾਨੂੰ ਅੱਜ ਸ਼ਾਮ ਨੂੰ ਦੱਸਾਂਗੇ ਅਸੀਂ।
ਹਾਂਜੀ ਮੈਡਮ, ਇੱਕ ਸਵਾਲ ਹੈ।
ਪਰ ਇੱਕ ਉਹਨਾਂ ਨੇ ਇੱਕ ਵੀਡੀਓ ਦਿਖਾਈ ਸੀਗੀ, ਉਹਦੇ ਵਿੱਚ ਕੁਝ ਲੜਕੇ ਵੀ ਜਿੱਦਾਂ ਖੜੇ ਸੀਗੇ ਉੱਥੇ।
ਭਾਜੀ ਲੜਕੇ ਹੁਣ ਦੇਖੋ, ਜੇ ਲੜਕੇ ਤੁਹਾਨੂੰ ਵੀਡੀਓ ਚ ਆਏ ਆ ਤਾਂ ਫੜ ਲਓ ਜਾ ਕੇ, ਹੁਣ ਸਾਨੂੰ ਤਾਂ ਪਤਾ ਨਹੀਂ। ਹੁਣ ਮੇਰਾ 20,000 ਤੇ ਮੇਰੀ ਰਿੰਗ ਡਿੱਗੀ ਆ, ਹੈਨਾ, ਮੇਰੇ ਕੋਲ ਕੋਈ ਹੈ ਨਹੀਂ, ਮੇਰੀ ਜੇਬ 'ਚ ਵੈਸਟਰਨ ਯੂਨੀਅਨ ਦਾ ਆ, ਤੁਸੀਂ ਉੱਥੋਂ ਜਾ ਕੇ ਬਾਇਓਡਾਟਾ ਕੱਢ ਸਕਦੇ ਕਿ ਉਸ ਟਾਈਮ ਤੇ ਜਦੋਂ ਮੈਂ ਘਰ ਆਈ ਆ, ਮੈਂ 20,000 ਰੁਪਏ ਲੈ ਕੇ ਜੇਬ 'ਚ ਆਈ।
ਮੈਡਮ, ਜਿਹੜੇ ਇੱਕ ਛੋਟਾ ਜਿਹਾ ਕੁਐਸਚਨ ਲੈ ਲਓ, ਛੋਟਾ ਜਿਹਾ ਕੁਐਸਚਨ ਲੈ ਲਓ।
ਰੌਲੇ ਰੱਪੇ 'ਚ ਮੇਰਾ ਉਹ ਵੀ ਡਿੱਗਿਆ, ਮੇਰੀ ਗੋਲਡ ਦੀ ਰਿੰਗ ਵੀ ਡਿੱਗੀ ਆ।
ਉਹਨਾਂ ਦਾ ਕਹਿਣਾ ਸੀ 30 ਤੋਂ 35 ਬੰਦੇ ਜਦੋਂ ਉਹਨਾਂ ਦੇ ਘਰ ਆਏ ਨੇ, ਤੇਜ਼ਧਾਰ ਹਥਿਆਰ, ਤੁਸੀਂ ਦੇਖ ਹੀ ਸਕਦੇ ਹੋ ਹਾਲਾਤ, ਤੁਸੀਂ ਵੀ ਦੇਖੇ।
ਠੀਕ ਆ। ਹਾਂਜੀ, ਮੈਂ ਵੀ ਦੇਖੇ।
ਠੀਕ ਹੈ ਜੀ। ਉਸ ਤੋਂ ਇਲਾਵਾ ਉਹਨਾਂ ਦਾ ਇਹ ਵੀ ਕਹਿਣਾ ਕਿ ਉਹਨਾਂ ਕੋਲ ਪਿਸਟਲਾਂ ਵੀ ਸੀਗੀਆਂ।
ਮੈਂ ਉਹੀ ਤਾਂ ਕਹਿੰਦੀ। ਪਿਸਟਲਾਂ ਦਿਖਾਓ ਭਾਜੀ ਵੀਡੀਓ ਦੇ ਵਿੱਚ, ਪਿਸਟਲਾਂ ਤੇ ਇਹਨਾਂ ਕੋਲ ਵੀ ਆ। ਇਹ ਸ਼ਰੇਆਮ ਇੱਥੇ ਜਦੋਂ ਦਾ ਆਇਆ ਦਿਖਾਉਂਦਾ ਵਾ ਸਾਡੇ ਕੋਲ ਅਸਲਾ ਆ, ਅਸੀਂ ਕਿਸੇ ਦੇ ਘਰ ਰੱਖਿਆ ਵਾ। ਤੁਸੀਂ ਪਿਸਟਲਾਂ ਐਵੀਡੈਂਸ 'ਚ ਦੇ ਆਓ। ਜੇ ਹੁਣ ਕੋਈ ਬੰਦਾ ਆਪ ਬੁਲਾ ਲੂਗਾ, ਮੈਂ ਕੱਲੀ ਲੇਡੀ ਰਹਿਨੀ ਆ, ਤੁਸੀਂ ਮੇਰੇ ਫੋਨ ਤੇ ਡਿਟੇਲ ਕਢਾਓ ਕਿ ਮੈਂ ਕਿਹਨੂੰ ਕਾਲ ਕੀਤਾ।
ਹੋਰ ਐਲੀਗੇਸ਼ਨ ਇਹ ਵੀ ਹੈਗੇ ਕਿ ਤੁਹਾਡਾ ਮੁੰਡਾ ਉਹਨਾਂ ਨੂੰ 2-3 ਦਿਨ ਦਾ ਕਾਫੀ ਜਿਹੜਾ ਕੁੜੀ ਨੂੰ ਪਰੇਸ਼ਾਨ ਕਰਦਾ ਪਿਆ ਸੀ।
ਮੈਂ ਸਿੱਧੀ ਥਾਣੇ ਗਈ ਆ। ਫਿਰ ਦੋ ਦਿਨ ਦਾ ਚੁੱਪ ਕਰਕੇ ਕਿਉਂ ਬੈਠੀ? ਅੱਜ ਹੀ ਭਾਂਬੜ ਕਿਉਂ ਮੱਚਿਆ? ਦੋ ਦਿਨ ਦੀ ਮੈਨੂੰ ਪ੍ਰਤੀਕ ਸਿੰਘ, ਪ੍ਰਤੀਕ ਸਿੰਘ ਤੇ ਉਹਦੀ ਕੁੜੀ ਆ ਜਿਹੜੀ ਬਲਜੀਤ ਕੌਰ।
ਤੇ ਕਹਿੰਦੇ ਅੱਜ ਮੁੰਡੇ ਬੁਲਾ ਕੇ ਜਿਹੜਾ ਮੇਰੇ ਨਾਲ ਛੇੜਖਾਨੀ ਕਰਨ ਦੀ।
ਮੈਡਮ, ਜਿਹੜਾ ਕਿ ਇਹਨਾਂ ਦੇ ਘਰ 'ਚ ਅੱਜ ਹਮਲਾ
ਮੈਂ ਅੱਗੇ ਵੀ ਲਿਖਾਇਆ ਹੋਇਆ, ਤੁਸੀਂ ਮੇਰੀ ਰਿਪੋਰਟ ਚੈੱਕ ਕਰਿਓ। ਅੱਗੇ ਵੀ ਇਹਨਾਂ ਨੇ ਅੰਮ੍ਰਿਤਪਾਲ ਦਾ ਕੋਈ ਕਹਿੰਦੇ ਰਾਈਟ ਹੈਂਡ ਆ, ਉਹਨਾਂ ਅਸੀਂ ਗੱਲ ਕੀਤੀ, ਨਿਹੰਗ ਸਿੰਘ ਬੁਲਾਏ, ਬਾਅਦ ਚੋਂ ਸਾਨੂੰ ਜਾਣਦੇ ਸੀਗੇ। ਮੈਂ ਇੱਕ ਲੇਡੀ ਕੱਲੀ ਆ, ਮੇਰੇ ਘਰ 40 ਬੰਦੇ ਵਾੜੇ ਵਿਦਆਊਟ ਐਨੀ ਇਨਫੋਰਮੇਸ਼ਨ। ਜੇ ਮੈਨੂੰ ਇੰਨੀ ਲੋੜ ਹੁੰਦੀ ਤਾਂ ਮੈਂ ਵੀ ਮੁੰਡੇ ਸੱਦ ਲੈਂਦੀ ਉਦਣ।
ਅੱਛਾ ਮੈਡਮ, ਹੁਣ ਇੱਕ ਸਵਾਲ ਹੈ ਕਿ ਜਿਹੜੇ ਉਹਨਾਂ ਦੇ ਘਰ ਤੋੜ ਫੋੜ ਹੋਈ ਹੈ, ਤੁਹਾਡੇ ਤੇ ਐਲੀਗੇਸ਼ਨ?
ਭਾਜੀ, ਉਹ ਸਾਨੂੰ ਨਹੀਂ ਪਤਾ, ਮੈਂ ਵੀ ਵਿੱਚ ਹੀ ਆ ਔਰ ਮੈਨੂੰ ਉੱਥੇ ਕਿਹੜੀ ਸਕਿੱਲ ਗਏ। ਸਾਡਾ ਵੀ, ਮੈਂ ਕਹਿੰਦੀ ਮੇਰੀ ਵੀ ਗੋਲਡ ਦੀ ਰਿੰਗ ਡਿੱਗੀ, ਮੈਂ 20,000 ਦੀ ਵੈਸਟਰਨ ਯੂਨੀਅਨ ਦੀ ਮੈਂ ਸਲਿੱਪ ਦਿਖਾਣੀ ਤੁਹਾਨੂੰ ਉਸੇ ਟਾਈਮ ਦੀ। ਮੇਰਾ 20,000 ਕੱਢ ਲਿਆ ਲੁੱਟ ਖੋਹ ਚ, ਮੈਂ ਕਿਹਨੂੰ ਕਵਾਂ?
ਅੱਛਾ, ਜਦੋਂ ਤੁਹਾਡੇ ਜਦੋਂ
ਨਹੀਂ, ਨਹੀਂ, ਤੁਸੀਂ ਪਤਾ ਕਹਿੰਦੇ ਕਿ ਜਿਹੜਾ ਹਮਲਾ ਉਹ ਹਮਲਾ ਜਿਹੜਾ ਉਹਨਾਂ ਦੇ ਘਰ ਹੋਇਆ, ਜਿਹੜੇ ਤੇਜ਼ ਹਥਿਆਰਾਂ ਨਾਲ ਜਿਹੜਾ ਕਿ ਉਹਨਾਂ ਦੇ ਘਰ ਗੇਟ ਵੀ ਜਿਹੜਾ ਟੁੱਟਿਆ ਹੋਇਆ ਸਾਰਾ ਔਰ ਅੰਦਰੋਂ ਵੀ ਜਿਹੜਾ ਕਿ
ਭਾਜੀ, ਮੇਰੀ ਗੱਲ ਸੁਣੋ, ਜਿਹੜੇ ਬੰਦੇ ਗਿੱਜੇ ਹੁੰਦੇ ਨਾ, 35 ਨਿਹੰਗ, 40 ਨਿਹੰਗ, ਉਸ ਦਿਨ ਮੈਂ ਨਹੀਂ ਸੀ ਬੁਲਾਏ, ਪੂਰੇ ਮਹੱਲੇ ਦੇ ਸਾਹਮਣੇ ਆਏ ਸੀ ਨਾ। ਤੇ ਜੇ ਮੈਂ ਮੰਨ ਲਓ ਬੁਲਾ ਲਏ, ਮੰਨ ਲਓ ਜੇ ਮੈਂ ਬੁਲਾਈ, ਫਿਰ ਇਹਨਾਂ ਨੇ ਕਿਉਂ ਨਹੀਂ ਬੁਲਾਏ? ਤੁਸੀਂ ਸੋਚਣ ਵਾਲੀ ਗੱਲ ਆ ਨਾ। ਮੈਂ ਇਕੱਲੀ ਲੇਡੀ ਰਹਿੰਦੀ ਆ, ਜੇ ਮੈਂ ਆਪਣੇ ਹਸਬੰਡ ਨੂੰ ਜਾਂ ਮੈਂ ਆਪਣੇ ਭਰਾਵਾਂ ਤੱਕ, ਮੇਰੇ ਭਰਾ ਤੱਕ ਨਹੀਂ ਹਜੇ ਮੌਕੇ ਵਾਰਦਾਤ ਤੇ ਮੈਂ ਦੱਸਿਆ ਹੀ ਨਹੀਂ ਕਿਸੇ ਨੂੰ ਹਜੇ। ਕਿਉਂਕਿ ਮੈਂ ਸਿੱਧੇ ਥਾਣੇ
ਤੇ ਜਦੋਂ ਝਗੜਾ ਜਦੋਂ ਤੁਹਾਡੇ ਬੇਟੇ ਦੇ ਉੱਤੇ ਵੀ ਹੋਇਆ ਵਾ, ਤੁਹਾਡੇ ਬੇਟੇ ਦੇ ਵੀ ਮਾਰਕੁੱਟ ਹੋਈ
ਤੁਸੀਂ ਕਹਿ ਰਹੇ ਹੋ ਕਿ
ਮੇਰੇ ਬੇਟੇ ਤੇ ਹਮਲਾ ਹੋਇਆ ਆ, ਦੇਖੋ ਜੀ, ਮੇਰਾ ਬੇਟਾ 15.5 ਸਾਲ ਦਾ ਆ।
ਹੈ? ਨਹੀਂ, ਉਹ ਅੱਗੇ ਨਾ ਲੈ ਕੇ ਆਈਏ, ਕੋਈ ਨਹੀਂ। ਹਾਂਜੀ, ਦੱਸੋ।
ਚੱਲ ਰਿਹਾ ਇੱਥੇ, ਉਹਦੇ ਪੇਪਰ ਆ। ਦੇਖੋ ਹੁਣ ਸਿੱਧੀ ਸੜਕ ਆ, ਜਦੋਂ ਬੱਚਾ ਬਾਈਕ ਤੇ ਜਾਊਗਾ ਸਿੱਧਾ ਹੀ ਜਾਊਗਾ। ਇਹ ਕੋਈ ਡੌਨ ਥੋੜੀ ਆ ਵੀ ਇਹਨਾਂ ਦੇ ਇਹਦੀ ਕੁੜੀ ਮੁੰਡਿਆਂ ਵੱਲ ਦੇਖਦੀ ਤਾਂ ਇਸ਼ਾਰੇ ਸਮਝ ਆਈ ਫਿਰ। ਜੇ ਇਸ਼ਾਰੇ ਕੀਤੇ ਆ, ਸਾਨੂੰ ਐਵੀਡੈਂਸ ਦੇ ਦਿਓ।
ਤੁਸੀਂ ਕਿੱਥੇ ਸੀ ਜਦੋਂ ਝਗੜਾ ਹੋਇਆ ਸੀ ਮੈਡਮ?
ਮੈਡਮ,
ਮੈਂ ਤਾਂ ਪਲਾਟ ਤੇ
ਮੈਡਮ, ਉਹਨਾਂ ਤੇ ਜਿਹੜੇ ਉਹਨਾਂ ਵੱਲੋਂ ਜਿਹੜੇ ਐਲੀਗੇਸ਼ਨ ਲਗਾਏ ਜਾ ਰਹੇ ਸੀਗੇ ਕਿ ਕਾਫੀ ਟਾਈਮ ਤੋਂ ਮਤਲਬ ਜਿਹੜਾ ਕਿ ਉਹਨਾਂ ਦੀ ਕੁੜੀ ਦੇ ਨਾਲ ਜਿਹੜਾ ਕੋਈ ਛੇੜਖਾਨੀ ਕੀਤੀ ਜਾਂਦੀ।
ਭਾਜੀ, ਮੇਰੀ ਗੱਲ ਸੁਣੋ, ਖੁਸਰੇ ਤੇ ਹੈ ਨਹੀਂਗੇ। ਜੇ ਸਾਰੀ ਮੈਂ ਸਿੱਧੀ ਲਾਈਵ ਕਹਿੰਦੀ ਪਈ ਆ, ਜਿਹੜੇ ਬੰਦੇ 'ਚ ਅਣਖ ਹੁੰਦੀ ਨਾ, ਉਹ ਕੁੜੀਆਂ ਵਿਆਹੀਆਂ ਘਰਾਂ 'ਚ ਨਹੀਂ ਰੱਖਦੇ। ਤੇ ਜੇ ਤੁਹਾਡੀ ਇੱਕ ਕੁੜੀ ਨੂੰ ਇੱਕ ਹੀ ਮਹੱਲੇ ਦੇ ਬਾਰ-ਬਾਰ ਨੇਬਰ ਹੱਥ ਪਾ ਰਹੇ ਆ, ਫਿਰ ਤੁਹਾਡੀ ਕੁੜੀ ਮਰੂੰਡਾ ਹੈ? ਫਿਰ ਤੁਹਾਡੇ ਚ ਅਣਖ ਹੈ ਨਹੀਂਗੀ? ਤੁਹਾਡੀ ਕੁੜੀ ਦੇ ਉੱਤੇ ਐਲੀਗੇਸ਼ਨ, ਤੁਹਾਡੀਆਂ ਪੱਗਾਂ ਲਾ, ਅਸੀਂ ਵੀ ਸਰਦਾਰ ਆ, ਇਹ ਤਾਂ ਪਰਚੇ ਆਮ ਆ, ਮੇਰੀ ਦਾੜੀ ਫੜ ਲਈ, ਮੇਰਾ ਪੱਗਾ ਵੇ। ਜਦੋਂ ਬੰਦੇ ਨੇ ਲੜਾਈ ਕਰਨੀ ਆ, ਦੇਖੋ ਜੀ, ਲੇਡੀ ਦੇ ਵੀ ਗਲਤ ਜਗ੍ਹਾ ਹੱਥ ਪੈਣੇ ਆ, ਮੇਰੇ ਵੀ ਪਏ ਆ, ਠੀਕ ਆ ਨਾ? ਤੇ ਬੰਦੇ ਦੀਆਂ ਵੀ ਪੱਗਾਂ ਲੱਥਦੀਆਂ ਵਾ। ਇਹ ਪਰਚੇ ਇਹ ਨਹੀਂ ਹੁੰਦੇ ਕਿ ਸਰਦਾਰਾਂ ਤੇ ਅਸੀਂ ਸਰਦਾਰੀ ਦੇ ਨਾਮ ਤੇ ਚੱਲ ਕੇ ਤਾਂ ਅਸੀਂ ਝੂਠ ਕਿਸੇ ਨੂੰ ਜਾਤ ਦੇ ਪ੍ਰਤੀ ਇਹ ਬੋਲੀਏ। ਇਹ ਜਾਤੀ ਪ੍ਰਤੀਕ ਸ਼ਬਦ ਬੋਲਦੇ ਆ।
ਤੇ ਮੈਡਮ, ਕਿਤੇ ਨਾ ਕਿਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ 40 ਤੋਂ 50 ਜਿਹੜੇ ਵਿਅਕਤੀ ਆਏ ਤੇ ਉਹਨਾਂ ਦੇ ਘਰ ਵਿੱਚ ਹਮਲਾ ਵਗੈਰਾ ਹੋਇਆ।
ਹਾਂਜੀ ਜੀ, 40 ਤੋਂ 50 ਜੇ ਆਏ ਤੇ ਇਹਨਾਂ ਨੇ ਕਿੰਨੇ ਬੁਲਾਏ ਉਸ ਦਿਨ?
ਉਹਨਾਂ ਬਾਰੇ
40 ਤੋਂ 50 ਆਏ ਤੇ ਉਹਨਾਂ ਨੂੰ
ਨਹੀਂ, ਚਲੋ ਅੱਜ ਹਮਲਾ ਹੋਇਆ।
ਪੁੱਛ ਲਓ ਫਿਰ, ਜਿਹੜੇ ਆਏ ਆ ਉਹਨਾਂ ਦੀਆਂ ਫੋਟੋ ਆਂਦੀਆਂ ਹੋਣੀਆਂ, ਜਾ ਕੇ ਲੱਭ ਲਓ ਫਿਰ।
ਲੱਗਾ ਹੋਇਆ, ਉਹ ਕਹਿ ਰਹੇ ਕਿ ਕੈਮਰਾ।
ਬਸ ਠੀਕ ਆ, ਜਿਹੜੀ ਉਹ ਕੱਢਾਓ ਫਿਰ, ਸਿੱਧੀ ਗੱਲ ਆ।
ਨਹੀਂ, ਤੁਹਾਡੇ ਤੇ ਇੱਕ ਹੋਰ ਐਲੀਗੇਸ਼ਨ ਲਾ ਰਹੇ ਨੇ ਕਿ ਜਿਹੜੇ ਸਰਦਾਰ ਜੀ ਨੇ।
ਭਾਜੀ, ਜਦੋਂ ਲੜਾਈਆਂ ਹੁੰਦੀਆਂ ਐਲੀਗੇਸ਼ਨ ਨਹੀਂ ਲੱਗਦੇ।
ਮੈਡਮ, ਗੱਲ ਸੁਣ ਲਓ।
ਗੱਲ ਇੱਥੋਂ ਹੀ ਸਟਾਰਟ ਹੋਈ ਕਿ ਇਹਨੇ ਮੈਨੂੰ ਸਿੱਧਾ ਹੀ ਆਫਰ ਕੀਤਾ। ਇਹ ਬੰਦਾ ਜਨਾਨੀਆਂ ਸਪਲਾਈ
ਮੈਮ,
ਮੈਡਮ, ਸਵਾਲ ਲੈ
ਕਰਦਾ ਹੈ।
ਮੈਡਮ, ਇਹ ਗੱਲ ਉਹ ਕਹਿ ਰਹੇ ਨੇ, ਇਹ ਗੱਲ ਤੁਸੀਂ ਰਿਪੀਟ ਕਰ ਲਓ।
ਇਹ ਜਨਵਰੀ ਦੀ ਆ।
ਇਹ ਗੱਲ ਤੁਹਾਡੇ ਤੋਂ ਕਹਿ ਰਹੇ ਨੇ ਕਿ ਮੇਰੀ ਉਮਰ ਪਿਓ ਵਰਗੀ ਹੈ, ਉਹ ਮੈਨੂੰ ਕਹਿੰਦੀ ਕਿਸੇ ਬੰਦੇ ਨਾਲ ਗਲਤ ਰਿਲੇਸ਼ਨ ਲਈ ਮੈਨੂੰ ਕਹਿ ਰਹੀ ਸੀ। ਸੋ ਇਹ ਇਲਜ਼ਾਮ ਜਿਹੜਾ ਲਾ ਰਹੇ ਨੇ, ਉਹ ਸਹੀ ਹੈ?
ਉਹਨਾਂ ਨੇ ਮੈਨੂੰ ਕਿਹਾ ਤਾਂ ਮੈਂ ਉਹਨਾਂ ਨੂੰ ਮਾਰਿਆ।
ਅੱਛਾ, ਇਹ ਗੱਲ ਉਹਨਾਂ ਨੇ ਕਿਹਾ, ਪਰ ਉਹ ਤੁਹਾਡੇ ਪਰ ਉਹ ਤੁਹਾਡੇ ਤੇ
ਉਹਨਾਂ ਨੇ ਮੈਨੂੰ ਕਿਹਾ। ਉਹ ਮੈਨੂੰ ਤੁਹਾਨੂੰ ਲੱਗਦਾ ਮੇਰੇ ਹਸਬੰਡ ਯੂਕੇ ਦਾ ਬੌਰਨ ਬੰਦਾ ਆ? ਮੈਂ ਤੁਹਾਨੂੰ ਫੋਟੋ ਦਿਖਾਵਾਂ, ਮੇਰਾ ਹਸਬੰਡ ਅੰਗਰੇਜ਼ ਆ, ਉਹਦੇ ਤੇ ਪੈਰਾਂ ਵਰਗਾ ਵੀ ਨਹੀਂ ਹੈ। ਤੇ ਮੈਂ ਕਹੂੰਗੀ ਗੱਡੀ ਮੇਰੇ ਕੋਲ ਆ, ਜੇਬ 'ਚ ਇਸ ਟਾਈਮ ਮੇਰੇ ਕੈਸ਼ ਆ, ਰੋਜ਼ ਦੇ ਮੈਨੂੰ ਦੇਖੋ ਕਿੰਨੇ ਆਂਦੇ ਆ, ਤੇ ਮੈਂ ਇਹਨੂੰ ਕਹੂੰਗੀ। ਇਹਦੀ ਕੁੜੀ ਨੇ ਮੈਨੂੰ ਪੁੱਛਿਆ, ਤੁਹਾਡਾ ਕੋਈ ਫਰੈਂਡ ਹੈਗਾ, ਮੈਂ ਤੁਹਾਡੀ ਗੱਲਬਾਤ ਕਰਾਵਾਂ? ਦੱਸੋ ਭਾਜੀ, ਇੱਕ ਖਾਨਦਾਨੀ ਬੰਦੇ ਨੂੰ ਏਦਾਂ ਪੁੱਛਦਾ ਕੋਈ ਬੰਦਾ?
ਮੈਡਮ, ਜਿਹੜੀਆਂ ਅੱਗੇ ਕੰਪਲੇਂਟਾਂ ਦਿੱਤੀ ਗਈ, ਉੱਤੇ ਕੋਈ ਕਾਰਵਾਈ ਹੋਈ ਹੈ ਕੋਈ ਉਹਨਾਂ ਤੇ ਕੋਈ?
ਅੱਗੇ ਕਾਰਵਾਈ ਭਾਜੀ ਮੈਂ ਤੁਹਾਨੂੰ ਦੱਸਦੀ ਆ, ਹਮੇਸ਼ਾ ਕੁੜੀ ਅੱਗੇ ਕਰਦੇ ਆ, ਹਮੇਸ਼ਾ ਕਹਿੰਦੇ ਕੁੜੀ ਨੇ ਮੁੰਡਿਆਂ ਨੇ ਕੁੜੀ ਛੇੜੀ। ਹਰ ਕੋਈ ਆਪਣੇ ਧੀ ਪੁੱਤ ਦੀ ਇੱਜ਼ਤ ਲਈ ਅੰਦਰ ਵੜਦਾ, ਕਿਉਂਕਿ ਇਹਨਾਂ ਦੀ ਕੁੜੀ
ਮੈਮ, ਜਿਹੜੇ ਐਲੀਗੇਸ਼ਨ ਤੁਸੀਂ ਲਗਾ ਰਹੇ ਹੋ, ਉਹੀ ਤੁਹਾਡੇ ਤੇ ਕਿਉਂ ਲਗਾ ਰਹੇ ਹੋ?
ਭਾਜੀ, ਉਹਨਾਂ ਨੂੰ ਪੁੱਛੋ, ਮੈਨੂੰ ਕੀ ਪਤਾ। ਐਲੀਗੇਸ਼ਨ ਤਾਂ ਉਹਨਾਂ ਦੇ ਦਿਲ 'ਚ ਆ ਨਾ। ਮੈਂ ਜੋ ਕਿਹਾ ਮੈਂ ਤੁਹਾਨੂੰ ਦੱਸਤਾ। ਮੈਂ ਤਾਂ ਤੁਹਾਨੂੰ ਵਿਦ ਕੰਪਲੇਂਟ ਵੀ ਦਊਂਗੀ ਇਹਨਾਂ ਦੀ ਕੁੜੀ ਦੀ ਸੇਮ ਕੰਪਲੇਂਟ ਕਿ ਮੁੰਡੇ ਛੇੜਦੇ, ਮੁੰਡੇ ਛੇੜਦੇ, ਮੁੰਡੇ
ਮੈਮ, ਜਿਹੜੀ ਗੱਲ ਤੁਸੀਂ ਕਹੀ ਹੈ ਕਿ ਉਹਨਾਂ ਦੀ ਬੇਟੀ ਵੱਲੋਂ ਤੁਹਾਨੂੰ ਕਿਹਾ ਗਿਆ ਕਿ ਕੋਈ ਬॉयਫ੍ਰੈਂਡ ਵਗੈਰਾ ਦੀ ਕੋਈ ਗੱਲ ਕੀਤੀ ਗਈ, ਸੇਮ ਐਲੀਗੇਸ਼ਨ ਉਹਨਾਂ ਦੇ ਫਾਦਰ ਸਾਹਿਬ ਤੁਹਾਡੇ ਤੇ ਲਗਾ ਰਹੇ ਕਿ ਮਤਲਬ ਤੁਹਾਡੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਕੋਈ ਕਿਸੇ ਮੇਰੇ NRI ਦੇ ਨਾਲ ਕੋਈ ਗੱਲਬਾਤ ਕਰਵਾ ਦਿੱਤੀ ਜਾਵੇ।
ਭਾਜੀ, ਮੈਂ ਉਹੀ ਤੇ ਕਹਿੰਨੀ ਆ, ਉਹਦੀ ਕੁੜੀ, ਮੇਰਾ ਹਸਬੰਡ NRI, ਉਹਦੀ ਕੁੜੀ ਨੰਬਰ ਦੇ ਕੇ ਗਈ। ਸੁਣ ਲਓ ਫੇਰ ਹੁਣ ਮੇਰੇ ਕੋਲ। ਮੇਰੇ ਹਸਬੰਡ ਨੇ ਮੈਨੂੰ ਦੱਸਿਆ, ਇਹ ਤੋਂ ਸਾਡੀ ਲੜਾਈ ਸਟਾਰਟ ਹੋਈ। ਇਹਦੇ ਬੁੜੇ ਨੇ ਮੈਨੂੰ ਆਫਰ ਮਾਰਿਆ, ਠੀਕ ਆ, ਮੈਂ ਆਪਣੇ ਹਸਬੰਡ ਨੂੰ ਦੱਸਿਆ, ਫਿਰ ਇਹਨੇ ਮੇਰੇ ਮੁੰਡੇ ਦੇ ਉੱਤੇ ਟਰਾਈ ਮਾਰੀ ਕੁੜੀ ਨੇ। ਮੇਰੇ ਮੁੰਡੇ ਨੇ ਮਨਾ ਕੀਤਾ, ਇਹਨਾਂ ਨੇ ਮੇਰੇ ਮੁੰਡੇ ਤੇ ਵੀ ਕੰਪਲੇਂਟ।
ਮਤਲਬ ਕਿ ਇਹਨਾਂ ਦੀ ਕੁੜੀ ਤੁਹਾਡੇ ਹਸਬੰਡ ਨੂੰ ਆਪਣਾ ਨੰਬਰ ਦੇ ਕੇ ਸੀ?
ਯੈਸ।
ਇਹਦਾ ਪ੍ਰੂਫ
ਉਸ ਤੋਂ ਬਾਅਦ ਹੀ ਜਿਹੜਾ ਸਾਰਾ ਝਗੜਾ ਹੋਇਆ ਵਾਲਾ।
ਕੋਈ ਰਿਕਾਰਡਿੰਗ ਹੈ?
ਬਾਰੇ ਇਸ ਚੀਜ਼ ਦਾ ਕੋਈ ਹੈ ਪ੍ਰੂਫ?
ਭਾਜੀ, ਇਹ ਜਨਵਰੀ ਦੀ ਗੱਲ ਆ, ਮੇਰੇ ਕੋਲ ਕੰਪਲੇਂਟ ਦਾ ਪ੍ਰੂਫ ਹੈਗਾ ਹੈ। ਕਹਿਣ ਦਾ ਮਤਲਬ ਹੈ ਜਦੋਂ ਮਾੜੀਆਂ ਮੋਟੀਆਂ ਗੱਲਾਂ ਅਸੀਂ ਇਗਨੋਰ ਕਰਦੇ ਆ ਨਾ, ਉਹ ਇਹੀ ਚੀਜ਼ ਤੋਂ ਲੜਾਈ ਸਾਡੀ ਵਧੀ। ਉਸ ਤੋਂ ਬਾਅਦ ਹੁਣ ਕੋਈ ਲੜਾਈ ਨਹੀਂ ਆ ਸਾਡੀ 3-4 ਮਹੀਨੇ ਤੋਂ। ਇਹਨਾਂ ਨੂੰ ਹੁਣ ਪਤਾ ਲੱਗਾ ਵੀ 5-7 ਦਿਨ ਤੋਂ ਮੇਰਾ ਕੈਮਰਾ ਨਹੀਂ ਚੱਲ ਰਿਹਾ, because ਨਾ ਮੇਰਾ ਵਾਈਫਾਈ ਦੀ ਥੋੜੀ ਪ੍ਰੋਬਲਮ ਆ ਤੇ ਮੈਂ ਦੂਜਾ ਵਾਈਫਾਈ ਲਵਾਇਆ। ਉਹ ਸਾਹਮਣੇ ਵਾਲੇ ਸਾਨੂੰ ਕਹਿੰਦੇ ਵੀ ਤੁਹਾਡੀਆਂ ਨਾ ਸਾਡੀਆਂ ਚੱਪਲਾਂ ਗੁੰਮ ਹੋ ਗਈਆਂ ਤੇ ਦੀਦੀ ਤੁਹਾਡਾ ਕੈਮਰਾ ਚੱਲਦਾ? ਮੈਂ ਗਲੀ 'ਚ ਖੜੇ ਹੋ ਕੇ ਕਹਿਤਾ, ਮੈਂ ਕਿਹਾ ਵੀ ਸਾਡਾ ਕੈਮਰਾ ਨਾ ਨਹੀਂ ਚੱਲਦਾ ਪਿਆ 3-4 ਦਿਨ ਤੋਂ। ਇਹਨਾਂ ਨੇ ਇਹੀ ਚੀਜ਼ ਦਾ ਫਾਇਦਾ ਚੁੱਕਿਆ ਹੈ।